ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਗੈਂਗਸਟਰ ਤੋਂ ਸਮਾਜ ਸੇਵੀ ਬਣੇ ਲੱਖਾ ਸਿਧਾਣਾ ਵੱਲੋਂ ਬਠਿੰਡਾ ਤੋਂ ਲੋਕ ਸਭਾ ਚੋਣ ਆਜ਼ਾਦ ਲੜਨ ਦਾ ਐਲਾਨ ਕੀਤਾ ਗਿਆ ਹੈ। ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੱਖਾ ਸਿਧਾਣਾ ਨੂੰ ਇੱਥੇ ਸਮਰਥਨ ਦਿੱਤਾ ਗਿਆ ਹੈ। ਲੱਖਾ ਸਿਧਾਣਾ ਇਸ ਤੋਂ ਪਹਿਲਾਂ ਵਿਧਾਨ ਸਭਾ ਚੋਣਾਂ 2022 ਦੇ ਵਿੱਚ ਮੌੜ ਮੰਡੀ ਤੋਂ ਲੜ ਚੁੱਕੇ ਨੇ ਤੇ ਹੁਣ ਇੱਥੇ ਲੱਖਾ ਸਿਧਾਣਾ ਬਠਿੰਡਾ ਤੋਂ ਆਜ਼ਾਦ ਚੋਣ ਲੜਨ ਦਾ ਉਹਨਾਂ ਨੇ ਇੱਥੇ ਫੈਸਲਾ ਲਿਆ ਹੈ। ਦੱਸ ਦਈਏ ਕਿ ਗੈਂਗਸਟਰ ਤੋਂ ਸਮਾਜ ਸੇਵੀ ਬਣੇ ਲੱਖਾ ਸਿਧਾਣਾ ਪੰਜਾਬ ਵਿੱਚ ਹੋਏ ਵੱਖ-ਵੱਖ ਸੰਘਰਸ਼ ਵਿੱਚ ਹਿੱਸਾ ਲੈਂਦੇ ਰਹਿੰਦੇ ਨੇ ਤੇ ਹਿੱਸਾ ਲੈਂਦੇ ਹੋਏ ਲੋਕਾਂ ਨੂੰ ਨਜ਼ਰ ਵੀ ਆਉਂਦੇ ਨੇ। ਤੇ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਗੈਂਗਸਟਰ ਤੋਂ ਸਮਾਜ ਸੇਵੀ ਬਣੇ ਲੱਖਾ ਸਿਧਾਣਾ ਵੱਲੋਂ ਬਠਿੰਡਾ ਤੋਂ ਲੋਕ ਸਭਾ ਚੋਣ ਆਜ਼ਾਦ ਲੜਨ ਦਾ ਇੱਥੇ ਐਲਾਨ ਕੀਤਾ ਗਿਆ ਹੈ। ਇਸ ਵਾਰ ਦੀ ਚੋਣਾਂ ਦੇ ਵਿੱਚ ਲੱਖਾ ਸਿਧਾਣਾ ਨੂੰ ਕਿੰਨਾ ਕੁ ਸਮਰਥਨ ਮਿਲਦਾ ਹੈ, ਉਹ ਤਾਂ ਆਉਣ ਵਾਲੀ ਗੱਲ ਹੀ ਹੈ, ਪਰ ਇੱਥੇ ਸਭ ਤੋਂ ਵੱਡੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਲੱਖਾ ਸਿਧਾਣਾ ਵੀ ਹੁਣ ਬਠਿੰਡਾ ਤੋਂ ਚੋਣ ਲੜ ਸਕਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਵਿਖੇ ਪ੍ਰੈਸ ਕਾਨਫਰੰਸ ਕਰ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਲੱਖਾ ਸਿਧਾਣਾ, ਜਿਨ੍ਹਾਂ ਵੱਲੋਂ ਬਠਿੰਡਾ ਲੋਕ ਸਭਾ ਸੀਟ ਤੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ ਸੀ, ਇਹਨਾਂ ਨੂੰ ਇੱਥੇ ਸਮਰਥਨ ਦੇਣ ਦਾ ਪੂਰਾ ਐਲਾਨ ਕਰ ਦਿੱਤਾ ਗਿਆ ਹੈ। ਤੇ ਪ੍ਰੈਸ ਕਾਨਫਰੰਸ ਦੌਰਾਨ ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਨੀਤੀ ਤਿਆਰ ਕੀਤੀ ਹੈ ਤੇ ਵਿਦੇਸ਼ 'ਚ ਬੈਠੇ ਸਿੱਖਾਂ ਦੇ ਕਤਲ ਕੀਤੇ ਜਾ ਰਹੇ ਨੇ। ਦੇਸ਼ ਦਾ ਕਾਨੂੰਨ ਕਹਿੰਦਾ ਹੈ ਕਿ ਜਿਸ ਵਿਅਕਤੀ ਦੇ ਭਾਰਤ ਨਾਲ ਚੰਗੇ ਸੰਬੰਧ ਨੇ ਅਤੇ ਕਿਸੇ ਵਿਅਕਤੀ ਕਾਰਨ ਇਹ ਸੰਬੰਧ ਖਰਾਬ ਹੁੰਦੇ ਨੇ ਤਾਂ ਇਹ ਕਾਨੂੰਨੀ ਜੁਰਮ ਹੈ। ਇੱਥੇ ਉਹਨਾਂ ਨੇ ਕੀ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਜਿਹੜਾ ਸਿਆਸਤਦਾਨ ਹੈ, ਉਹ ਜਿਹੜਾ ਇਲੈਕਸ਼ਨਾਂ ਤੋਂ ਭਗੌੜਾ ਹੋ ਜਾਂਦਾ, ਫਿਰ ਉਹ ਜਮਹੂਰੀਅਤ ਪਸੰਦ ਤਾਂ ਨਹੀਂ ਨਾ ਹੁੰਦਾ।
ਲੱਖਾ ਜੀ, ਹੋਰ ਵੀ ਕਿਸੇ ਪਾਰਟੀ ਦਾ ਸਮਰਥਨ ਤੁਹਾਨੂੰ ਹੁਣ ਤੱਕ ਮਿਲਿਆ ਜੀ?
ਨਾ ਜੇ ਹੁਣ ਤੁਸੀਂ ਲੇਖਾਕਾਰ ਹੈਗੇ ਹੋ, ਜਰਨਲਿਸਟ ਹੋ, ਜੇ ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਲਿਖਿਆ ਕਰੋਗੇ, ਤੁਹਾਨੂੰ ਅਜੀਬ ਨਹੀਂ ਲੱਗੂਗਾ?
ਸੰਗਰੂਰ ਤੋਂ ਹੀ ਲੜੋਗੇ?
ਹੈਂ?
ਨਹੀਂ, ਸੰਗਰੂਰ ਤੋਂ ਲੜੋਗੇ ਜਾਂ
ਹਾਂ, ਹੁਣ ਜੇ ਮੈਂ ਸਿਆਸੀ ਬੰਦਾ, ਪੋਲੀਟੀਸ਼ਨ ਹੈ, ਸਿਟਿੰਗ ਐਮਪੀ ਹੈ, ਤਾਂ ਇਹ ਤਾਂ ਮੈਂ ਤਾਂ ਲੜੂੰਗਾ ਹੀ।
ਸੰਗਰੂਰ ਤੋਂ?
ਸੰਗਰੂਰ ਤੋਂ।
ਸਰ, ਉਹ ਤਾਂ ਪੁੱਛ ਰਿਹਾ ਨਾ ਜੀ, ਹਰਸਿਮਰਤ ਬਾਦਲ ਵੀ ਤਾਂ ਐਮਪੀ ਹੈ ਨਾ ਇੱਥੋਂ, ਉਹਨਾਂ ਨੇ ਆਪਦਾ ਨਾਮ ਅਨਾਉਂਸ।
ਜਿਹੜਾ ਹਾਲ ਹੈ ਉੱਥੇ ਗਿਆ ਤੇ ਉੱਥੇ ਸਰਦਾਰ ਸੁਖਬੀਰ ਸਿੰਘ ਮੈਂਬਰ ਪਾਰਲੀਮੈਂਟ ਸੀਗੇ ਤੇ ਬੀਬੀ ਹਰਸਿਮਰਤ ਕੌਰ ਮੈਂਬਰ ਪਾਰਲੀਮੈਂਟ ਸੀਗੇ। ਮੈਂ ਉਹਨਾਂ ਨੂੰ ਕਿਹਾ ਕਿ ਦੇਖੋ, ਇਹ ਬੜਾ ਸੀਰੀਅਸ ਮਸਲਾ ਹੈਗਾ ਤੇ ਆਪਾਂ ਇਸ ਨੂੰ ਪਾਰਲੀਮੈਂਟ ਦੇ ਵਿੱਚ, ਤੁਸੀਂ ਵੀ ਅਕਾਲੀ ਹੋ, ਮੈਂ ਵੀ ਅਕਾਲੀ ਹਾਂ, ਤੇ ਸਿੱਖਾਂ ਦਾ ਮੁੱਦਾ ਹੈਗਾ, ਇਹ ਆਪਾਂ ਪਾਰਲੀਮੈਂਟ ਦੇ ਵਿੱਚ ਉਠਾਈਏ। ਤੇ ਸਰਦਾਰ ਸੁਖਬੀਰ ਸਿੰਘ ਨੇ ਕਿਹਾ ਕਿ ਬਿਲਕੁਲ ਅਸੀਂ ਉਠਾਉਂਦੇ ਹਾਂ ਤੇ ਅਸੀਂ ਪਾਰਲੀਮੈਂਟ 'ਚ ਜਾਂਦੇ ਹਾਂ ਤੇ ਤੁਸੀਂ ਸਾਡੇ ਪਿੱਛੇ ਪਿੱਛੇ 2 ਮਿੰਟ ਬਾਅਦ ਆ ਜਾਓ। ਇਹ ਦੋਨੋਂ ਆਪਣੀ ਕੁਰਸੀ ਤੇ ਜਾ ਕੇ ਬੈਠ ਗਏ, ਮੈਂ ਆਪਣੀ ਜਗ੍ਹਾ ਤੇ ਜਾ ਕੇ ਬੈਠ ਗਿਆ ਤੇ ਇੱਕਦਮ ਇਹ ਸਪੀਕਰ ਦਾ ਜਿਹੜਾ ਡਾਇਸ ਹੈ, ਉਹਦੇ ਪਿੱਛੇ ਦਰਵਾਜ਼ਾ ਹੈ ਜਿੱਥੋਂ ਸਪੀਕਰ ਆਪਣੇ ਕਮਰੇ 'ਚ ਜਾਂਦਾ। ਇਹ ਦੋਨੋਂ ਉਹਦੇ ਵਿੱਚ ਵੜ ਗਏ। ਸਰਦਾਰ ਅਮਰ ਸਿੰਘ ਜਿਹੜੇ ਇਹ ਫਤਿਹਗੜ੍ਹ ਸਾਹਿਬ ਤੋਂ MP ਹੈ ਕਾਂਗਰਸ ਦੇ, ਉਹਨਾਂ ਨੂੰ ਮੈਂ ਪੁੱਛਿਆ ਕਿ ਇਹ ਸਪੀਕਰ ਦੇ ਕਮਰੇ ਦੇ ਵਿੱਚ ਬਾਹਰ ਜਾਣ ਨੂੰ ਵੀ ਦਰਵਾਜ਼ਾ ਹੈਗਾ? ਉਹ ਕਹਿੰਦੇ ਹਾਂਜੀ। ਤੇ ਮੈਂ ਉੱਥੇ ਘੰਟਾ ਉਡੀਕਦਾ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਤੇ ਬੀਬੀ ਹਰਸਿਮਰਤ ਕੌਰ, ਜਿਵੇਂ ਉਹਨਾਂ ਨੇ ਵਾਅਦਾ ਕੀਤਾ, ਆ ਕੇ ਇਹ ਗੱਲ ਚੱਕਣਗੇ, ਪਰ ਇਹ ਤਾਂ ਖਿਸਕ ਗਏ। ਬਾਕੀ ਦੇ ਵੀ ਮੈਂਬਰ ਸੀਨੀਅਰਸ ਨੂੰ ਮੈਂ ਕਿਹਾ, ਉਹ ਕਹਿੰਦੇ ਜੀ ਇਹ ਤਾਂ ਨੈਸ਼ਨਲ ਮੁੱਦਾ, ਇਹਦੇ ਉੱਤੇ ਅਸੀਂ ਕਿਵੇਂ ਬੋਲ ਸਕਦੇ? ਇਹਦਾ ਮਤਲਬ ਹੈ ਕਿ ਜਿੱਥੇ ਸਿੱਖਾਂ ਨੂੰ ਮਾਰਨਾ ਹੈ, ਉਹਦੇ ਲਈ ਹਿੰਦੂਤਵਾ ਦਾ ਇਹ ਨੈਸ਼ਨਲ ਇਸ਼ੂ ਹੋ ਗਿਆ ਹੈ ਕਿ ਅਸੀਂ ਤੁਹਾਡੀ ਗੱਲ ਕਰ ਨਹੀਂ ਸਕਦੇ। ਬੇਸ਼ੱਕ ਇਹ ਜੁਰਮ ਹੈ, ਫੌਜਦਾਰੀ ਹੈ ਤੇ ਸਿੱਖਾਂ ਨੂੰ ਇੱਕ ਪਾਲਿਸੀ ਦੇ ਤਹਿਤ ਬਾਹਰ ਦੇ ਮੁਲਕਾਂ ਦੇ ਵਿੱਚ ਕਤਲ ਕੀਤਾ ਜਾ ਰਿਹਾ ਹੈਗਾ। ਹੁਣ ਕਿਸਾਨਾਂ ਦਾ ਮਸਲਾ ਹੈਗਾ, ਇਲੈਕਸ਼ਨਾਂ ਦਾ ਸਮਾਂ ਹੈਗਾ ਔਰ ਸਾਡੀ ਪਾਰਟੀ ਦੀ ਪਾਲਿਸੀ ਹੈ ਕਿ ਜਿਹੜੀ ਸੈਂਟਰ ਦੀ ਸਰਕਾਰ ਹੈ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ ਹੈਗੇ। ਇੱਕ ਤਾਂ ਗਰੀਬੀ ਦੇ ਉੱਤੇ ਨਹੀਂ ਕੀਤਾ ਹੈਗਾ ਕਿ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਵਾਂਗੇ ਤੇ ਇੱਕ ਘਰ ਘਰ ਨੌਕਰੀ ਹੋਊਗੀ। ਮੋਦੀ ਸਾਹਿਬ ਨੇ ਸਾਨੂੰ ਫਰਮਾਇਆ ਸੀ ਜਦੋਂ ਪਹਿਲੀ ਵਾਰੀ ਪ੍ਰਾਈਮ ਮਿਨਿਸਟਰ ਬਣੇ ਹੈ, ਤੇ ਬੇਘਰ ਤੇ ਬੇਨੌਕਰੀ ਤੋਂ ਬਗੈਰ ਬੇਰੁਜ਼ਗਾਰੀ ਬਹੁਤ ਜ਼ਿਆਦਾ ਸਾਡੇ ਪੰਜਾਬ ਦੇ ਵਿੱਚ, ਹਰਿਆਣੇ 'ਚ, ਜੰਮੂ ਕਸ਼ਮੀਰ 'ਚ ਤੇ ਬਾਕੀ ਦੇ ਇੰਡੀਆ ਦੇ ਵਿੱਚ ਵਧੀ ਹੋਈ ਹੈ। ਇਸ ਨੂੰ ਮੋਦੀ ਸਾਹਿਬ ਕੰਟਰੋਲ ਨਹੀਂ ਕਰ ਸਕੇ ਹੈਗੇ। ਗਰੀਬੀ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਜਿਹੜੇ ਵਾਅਦੇ ਕੀਤੇ ਸੀਗੇ ਕਿ ਅਸੀਂ ਰਾਸ਼ਨ ਕਾਰਡ ਦੇਵਾਂਗੇ, ਕਣਕ ਮਿਲੂਗੀ, ਬਹੁਤ ਸਾਰੇ ਰਾਸ਼ਨ ਕਾਰਡ ਵਿਡਰਾਅ ਕਰ ਲਏ ਹੈ ਪੰਜਾਬ ਸਰਕਾਰ ਨੇ ਤੇ ਬੀਬੀਆਂ ਬਹੁਤ ਔਖੀਆਂ ਹੈਗੀਆਂ। ਤੁਸੀਂ ਦੇਖਦੇ ਹੋ ਕਿ ਅਜੇ ਤੱਕ ਗਰੀਬਾਂ ਦੇ ਕੋਲੇ ਪੂਰੇ ਘਰ ਹੈ ਨਹੀਂ ਗੇ ਔਰ ਬਤੌਰ MP ਸਾਨੂੰ ਹਦਾਇਤ ਦਿੱਤੀ ਸੀਗੀ ਕਿ ਤੁਸੀਂ ਕੱਚੇ ਘਰਾਂ ਨੂੰ ਪੱਕੇ ਬਣਵਾ ਸਕਦੇ ਹੋ, ਪਰ ਪੰਜਾਬ ਦੇ ਵਿੱਚ ਮੈਂ ਦੇਖਿਆ, ਆਪਣੇ ਹਲਕੇ ਦੇ ਵਿੱਚ ਵੀ ਦੇਖਿਆ ਕਿ ਕੱਚੇ ਘਰ ਇੱਥੇ ਹੈ ਨਹੀਂ। ਜੇ ਇੱਟਾਂ ਲੱਗੀਆਂ ਹੋਣ ਤੇ ਫਿਰ ਉਹਨਾਂ ਨੂੰ ਕੱਚਾ ਘਰ ਨਹੀਂ ਸਮਝਿਆ ਜਾਂਦਾ।
ਸੋ ਜਿਹੜੇ ਸਾਡੇ ਗਰੀਬ ਆਦਮੀ ਹੈਗੇ ਆ, ਵਿਹੜਿਆਂ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਕੋਲ ਇੱਕੋ ਹੀ ਕਮਰਾ ਹੈਗਾ, ਉਹਦੇ ਵਿੱਚ ਹੀ ਉਹ ਆਪ ਰਿਹਾਇਸ਼ ਰੱਖ ਬੈਰੀਅਰ ਲਾ ਦਿੱਤੇ ਹੈਗੇ, ਇੱਕ ਨਵਾਂ ਫਰੰਟੀਅਰ ਬਣਾ ਤਾ, ਜਿਵੇਂ ਤਾਰ ਲੱਗੀ ਹੈਗੀ ਹੈ ਪਾਕਿਸਤਾਨ ਦੇ ਬਾਰਡਰ ਦੇ ਉੱਤੇ, ਤੇ ਰਾਜਪੁਰੇ, ਫਿਰ ਇੱਧਰਲੇ ਪਾਸੇ ਖਨੌਰੀ, ਉੱਥੇ ਵੀ ਵੱਡੇ ਵੱਡੇ ਪੱਥਰ ਬੋਲਡਰਸ ਰੱਖ ਦਿੱਤੇ ਹੈ ਕਿ ਜਿਹੜੇ ਆਪਣੇ ਕਾਸ਼ਤਕਾਰ ਹੈਗੇ ਹੈ, ਜਿਹੜੇ ਇਹ ਜ਼ਿਮੀਂਦਾਰ ਹੈ, ਉਹ ਦਿੱਲੀ ਜਾ ਕੇ ਜਿਹੜਾ ਉਹਨਾਂ ਦਾ ਸੰਵਿਧਾਨਕ ਹੱਕ ਹੈ ਪੀਸਫੁਲ, ਉਹ ਉੱਥੇ ਜਾ ਕੇ ਮੁਜ਼ਾਹਰਾ ਵੀ ਨਹੀਂ ਕਰ ਸਕਦੇ। ਇਹਦਾ ਮਤਲਬ ਹੈ ਕਿ ਉਹਨਾਂ ਨੂੰ ਉੱਥੇ ਗੋਲੀ ਨਾਲ ਮਾਰਿਆ ਗਿਆ ਤੇ ਜਿਹੜੀ RSS ਦੀ ਨਵੀਂ ਭਰਤੀ ਹੈ, ਉਹਦੇ ਵਿੱਚ ਮਿਲਟਰੀ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ। ਤੇ ਜਦੋਂ ਫਾਇਰਿੰਗ ਹੋਈ ਹੈ ਸ਼ੰਭੂ ਤੇ ਖਨੌਰੀ, ਉਹਦੀ ਆੜ ਦੇ ਵਿੱਚ ਹਰਿਆਣਾ ਪੁਲਿਸ ਦੀ ਫਾਇਰਿੰਗ ਦੇ ਵਿੱਚ ਇਹ RSS ਦੇ ਬੰਦੇ ਅੰਦਰ ਕਿਸਾਨਾਂ ਵੱਲ ਘੁਸ ਗਏ ਹੈ ਤੇ ਉਹਨਾਂ ਦੇ ਟਰੈਕਟਰਾਂ ਦੇ ਇੰਜਣਾਂ ਦੇ ਵਿੱਚ ਖੰਡ ਪਾਤੀ ਹੈ, ਜਿਹਦੇ ਨਾਲ ਸਾਰੇ ਟਰੈਕਟਰ ਬੇਕਾਰ ਹੋ ਗਏ ਹੈ ਤੇ ਉੱਥੇ ਹੋਰ ਵੀ ਜਾ ਕੇ ਇਹਨਾਂ ਨੇ ਮਿਸਚਿਫ ਕੀਤੀ ਹੈ। ਸੋ ਇਹਦਾ ਮਤਲਬ ਹੈ ਕਿ BJP ਤੇ RSS ਇੱਕ ਆਪਣਾ ਮਿਲਟਰੀ ਵਿੰਗ ਬਣਾ ਰਹੇ ਹੈ, ਜਿਵੇਂ ਹਿਟਲਰ ਦਾ SS military wing ਹੁੰਦਾ ਸੀਗਾ। ਇਹ ਸਾਰੀ ਚੀਜ਼ ਨਾਜ਼ੀ ਜਰਮਨ ਵਰਗਣ ਇਹ ਲਗਾਤਾਰ ਹੋਈ ਜਾਂਦੀ ਹੈ। ਤੇ ਆਪੋਜੀਸ਼ਨ ਦੇ ਜਿੰਨੇ ਵੀ ਲੀਡਰਸ ਨੇ, ਉਹ ਕਹਿੰਦੇ ਆ ਕਿ ਜੇ ਮੋਦੀ ਤੇ BJP ਜਿੱਤ ਗਏ, ਫਿਰ ਇਹਨਾਂ ਨੇ ਸੰਵਿਧਾਨ ਨੂੰ ਚੇਂਜ ਕਰ ਦੇਣਾ ਹੈਗਾ। ਸੋ ਇਸ ਡਰਾਵੇ ਦੇ ਵਿੱਚ, ਇਸ ਡਰ ਦੇ ਵਿੱਚ ਸਾਰਾ ਮੁਲਕ ਹੁਣ ਇਲੈਕਸ਼ਨਾਂ ਦੇ ਵਿੱਚ ਜਾ ਰਿਹਾ ਹੈ ਤੇ ਸਾਡੇ ਇਲੈਕਸ਼ਨ ਦੇ ਰਿਜ਼ਲਟ 4 ਜੂਨ ਨੂੰ ਆਉਣਗੇ, ਜਦੋਂ 6 ਜੂਨ ਨੂੰ ਹਿੰਦੂਤਵਾ ਨੇ ਮਿਲਟਰੀ ਅਟੈਕ ਸਾਡੇ ਧਾਰਮਿਕ ਸਥਾਨ ਦਰਬਾਰ ਸਾਹਿਬ ਦੇ ਉੱਤੇ ਕੀਤੇ ਸੀਗੇ। ਸੋ ਸਾਡੀ ਪਾਰਟੀ ਵੱਲੋਂ ਅਸੀਂ ਬਹੁਤ ਫਖਰ ਦੇ ਨਾਲ ਕਹਿੰਦੇ ਹਾਂ ਕਿ ਸਾਡਾ ਲੱਖਾ ਸਿੰਘ ਸਿਧਾਣਾ ਇਹ ਬਠਿੰਡੇ ਤੋਂ ਇਸ ਸੀਟ ਦੇ ਉੱਤੇ ਉਮੀਦਵਾਰ ਹੈਗੇ ਹੈ ਤੇ ਬਾਕੀ ਫਤਿਹਗੜ੍ਹ ਸਾਹਿਬ ਦਾ ਤੇ ਚੰਡੀਗੜ੍ਹ ਦਾ ਤੇ ਜਲੰਧਰ ਤੇ ਹਰਿਆਣੇ ਦਾ ਰਹਿ ਗਿਆ, ਉਹ ਵੀ ਅਸੀਂ ਛੇਤੀ ਤੋਂ ਛੇਤੀ ਅਨਾਉਂਸ ਕਰ ਦੇਣਾ। ਅੱਜ ਅਸੀਂ ਬਠਿੰਡੇ ਦਾ ਇੱਥੇ ਅਨਾਉਂਸ ਕਰਨ ਆਏ ਹਾਂ ਤੇ ਇਹ ਸਾਡੇ ਉਮੀਦਵਾਰ ਹੈਗੇ ਆ ਤੇ ਹਰਜਿੰਦਰ ਸਿੰਘ ਜੀ ਸਾਡੇ ਮੀਤ ਪ੍ਰਧਾਨ ਹੈ, ਮੇਰੇ ਖੱਬੇ ਪਾਸੇ ਬੈਠੇ, ਉੱਥੇ ਸਰਪੰਚ ਸਾਹਿਬ ਹੈ ਉਹਨਾਂ ਦੇ ਖੱਬੇ ਪਾਸੇ ਬੈਠੇ ਤੇ ਆਪਣੇ ਬਾਣੀਆਂਵਾਲੀ ਸਾਹਿਬ ਇੱਥੇ ਬੈਠੇ ਆ, ਅਸੀਂ ਸਾਰੇ ਬੈਠੇ ਹਾਂ ਤੁਹਾਡੀ ਖਿਦਮਤ ਦੇ ਵਿੱਚ। ਤੇ ਹੁਣ ਤੁਸੀਂ ਜਿਹੜਾ ਵੀ ਸਵਾਲ ਹੈ ਉਹ ਤੁਸੀਂ ਪੁੱਛ ਸਕਦੇ ਹੋ। ਅਸੀਂ ਬੜੀ ਨਿਮਰਤਾ ਦੇ ਨਾਲ ਤੇ ਸੱਚਾਈ ਦੇ ਨਾਲ ਦਵਾਂਗੇ ਜੀ, ਐਵੇਂ ਨਹੀਂ।
ਸੋ ਜਿਵੇਂ ਮਾਨ ਸਾਹਿਬ ਨੇ ਦੱਸਿਆ ਕਿ ਜਿਹੜੇ ਸਾਡੇ ਮੁੱਦੇ ਨੇ, ਘੱਟ ਗਿਣਤੀਆਂ ਦੇ ਹੋਣ ਜਾਂ ਸਿੱਖਾਂ ਦੇ ਹੋਣ ਜਾਂ ਪੰਜਾਬ ਦੇ ਮੁੱਦੇ ਹੋਣ, ਗਰੀਬਾਂ ਦੇ ਮੁੱਦੇ ਹੋਣ, ਕਿਸਾਨਾਂ ਦੇ ਹੋਣ, ਵਪਾਰੀਆਂ ਦੇ ਹੋਣ, ਜੋ ਵੀ ਮੁੱਦੇ ਨੇ ਪੰਜਾਬ ਦੇ, ਉਹਨਾਂ ਮੁੱਦਿਆਂ ਨੂੰ ਲੈ ਕੇ ਲਗਾਤਾਰ ਜਿਸ ਤਰ੍ਹਾਂ ਮਾਨ ਸਾਹਿਬ ਵੀ ਪਾਰਲੀਮੈਂਟ ਦੇ ਵਿੱਚ ਆਵਾਜ਼ ਚੱਕਦੇ ਆ ਰਹੇ ਨੇ, ਸੋ ਅਸੀਂ ਪੰਜਾਬ ਪੱਧਰ ਦੇ ਵਿੱਚ ਲੜਾਈ ਲੜਦੇ ਆ ਰਹੇ ਹਾਂ। ਮੌੜ ਦੇ ਵਿੱਚ ਮੈਂ ਆਜ਼ਾਦ ਤੌਰ ਦੇ ਉੱਤੇ ਚੋਣ ਲੜੀ ਸੀ, 29,000 ਦੇ ਕਰੀਬ ਉਦੋਂ ਵੋਟ ਪਈ ਸੀ। ਜਿਹੜੀਆਂ ਸਥਾਪਿਤ ਧਿਰਾਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਬਾਦਲ ਜਾਂ ਕਾਂਗਰਸ, ਉਹ 20,000 ਤੇ ਜਾਂ 15 ਤੇ ਰਹਿ ਗਏ ਸੀਗੇ। ਬਹੁਤ ਵੱਡੇ ਪੱਧਰ ਤੇ ਸਾਥ ਦਿੱਤਾ ਸੀ ਲੋਕਾਂ ਨੇ। ਅੱਜ ਵੀ ਸਾਡੇ ਉਹੀ ਮੁੱਦੇ ਨੇ, ਉਸੇ ਦੀ ਲੜ ਰਹੇ ਹਾਂ। ਹਾਲਾਂਕਿ ਅੱਜ ਵੀ ਬਹੁਤ ਧਿਰਾਂ ਐਸੀਆਂ ਹੈਗੀਆਂ ਜਿਹੜੀਆਂ ਚਾਰ ਚੁਫੇਰੋਂ ਦੋਨੇ ਹੱਥੀਂ ਜ਼ੋਰ ਲਾਉਂਦੀਆਂ ਸੀ ਕਿ ਤੁਸੀਂ ਸਾਡੇ ਨਾਲ ਹੱਥ ਮਿਲਾਓ, ਸਾਡੀ ਪਾਰਟੀ ਵੱਲੋਂ ਲੜ ਸਕਦੇ ਹਾਂ। ਮੈਂ ਕਿਹਾ ਨਹੀਂ, ਤੁਸੀਂ ਹਮੇਸ਼ਾ ਅਹੁਦਿਆਂ ਦੀ ਪ੍ਰਾਪਤੀ ਲਈ ਜਾਂ ਸਿਆਸੀ ਲਾਹਾ ਲੈਣ ਲਈ ਜਾਂ ਕੋਈ ਆਰਥਿਕ ਲਾਹਾ ਲੈਣ ਦੇ ਲਈ ਪੰਜਾਬ ਦੇ ਹੱਕ ਵੇਚੇ ਨੇ। ਸਾਡੇ ਮੁੱਦੇ ਲਗਾਤਾਰ ਉਹੀ ਨੇ ਜਿਹੜੇ ਜਿੱਧਰ ਨੂੰ ਪੰਜਾਬ ਹੁਣ ਵੱਧ ਰਿਹਾ। ਇਹ ਬੜਾ ਸੋਚਣ ਦਾ ਵਿਸ਼ਾ, ਬੜਾ ਚਿੰਤਾ ਦਾ ਵਿਸ਼ਾ ਕਿ ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਵੀ ਲਗਾਤਾਰ ਇਹ ਆਵਾਜ਼ ਬੁਲੰਦ ਕੀਤੀ ਪਾਰਲੀਮੈਂਟ ਦੇ ਵਿੱਚ ਵੀ, ਬਾਹਰ ਵੀ, ਕਿ ਸਾਡੇ ਜਿਹੜੇ ਬਾਰਡਰ ਖੁੱਲ੍ਹਣੇ ਚਾਹੀਦੇ, ਚਾਹੇ ਉਹ ਹੁਸੈਨੀ ਵਾਲਾ ਬਾਰਡਰ ਹੋਵੇ ਫਿਰੋਜ਼ਪੁਰ ਦਾ, ਚਾਹੇ ਉਹ ਵਾਹਗਾ ਬਾਰਡਰ ਹੋਵੇ। ਅਸੀਂ ਉਹਨਾਂ ਬਾਰਡਰਾਂ ਰਾਹੀਂ ਇਕੱਲਾ ਵਪਾਰ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਪੰਜਾਬ ਦੇ ਜਾਂ ਭਾਰਤ ਦੇ ਸਿੱਖ ਨੇ ਜਾਂ ਹਿੰਦੂ ਨੇ, ਜਿਨ੍ਹਾਂ ਦੇ ਧਾਰਮਿਕ ਸਥਾਨ ਜਿਹੜੇ ਪਾਕਿਸਤਾਨ ਵਿੱਚ ਰਹਿ ਗਏ ਆ, ਉਹਨਾਂ ਦੇ ਲਈ ਉਹ ਦਰਸ਼ਨ ਕਰ ਸਕਣ। ਉੱਧਰਲੇ ਜਿਹੜੇ ਮੁਸਲਮਾਨ ਨੇ, ਸਾਡੇ ਭਰਾ ਨੇ, ਜਿੰਨੇ ਵੀ ਉਹਨਾਂ ਦੇ ਇੱਧਰ ਧਾਰਮਿਕ ਸਥਾਨ ਆ, ਉਹਨਾਂ ਦੇ ਦਰਸ਼ਨ ਕਰਨ ਆ ਸਕਣ। ਸਾਡੇ ਬਹੁਤ ਪੁਰਾਤਨ ਜਿਹੜੇ ਸਾਡੇ ਲੋਕ ਨੇ, ਅੱਜ ਵੀ ਉਹ ਯਾਦਾਂ ਜੁੜੀਆਂ ਹੋਈਆਂ ਨੇ। ਇਹ ਸਮਰਥਨ ਹੈ
ਪਾਰਟੀ ਸ਼ਾਮਲ ਕੀਤੀ।
ਨਾ, ਮਾਨ ਸਾਹਿਬ ਨੇ ਸਮਰਥਨ ਕੀਤਾ। ਅਸੀਂ ਜਿੰਨੀਆਂ ਵੀ ਹਮਖਿਆਲੀ ਧਿਰਾਂ ਪਾਰਟੀਆਂ ਨੇ, ਹੋਰ ਵੀ ਸਾਡਾ ਚੱਲ ਰਿਹਾ ਯਤਨ ਕਿ ਜਿਹੜੇ ਉਹ ਸਾਡੀ ਸੋਚ ਦੇ ਵਿਚਾਰਧਾਰਾ ਦੇ ਬੰਦੇ ਹੈਗੇ ਆ, ਉਹਨਾਂ ਨਾਲ ਜਿਹੜਾ ਅਸੀਂ ਇਕੱਠੇ ਹੋ ਕੇ ਚੱਲਾਂਗੇ।
ਜਿਹੜੀ ਇਹ ਚੋਣ ਹੈ, ਤੁਸੀਂ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਝੰਡੇ ਥੱਲੇ ਲੜੋਗੇ ਜਾਂ ਕਿਵੇਂ ਜੀ?
ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਹਾਂ ਵੀ ਇਕੱਠੇ ਹਾਂ, ਪਹਿਲਾਂ ਤੋਂ ਹੀ ਇਕੱਠੇ ਸੀ। ਜਿੰਨੇ ਵੀ ਮਾਨ ਸਾਹਿਬ ਦੀ 19 ਵਾਲੀ ਚੋਣ ਦੇ ਵਿੱਚ ਵੀ ਜਿਮਨੀ ਚੋਣ ਦੇ ਵਿੱਚ ਵੀ ਅਸੀਂ ਹਮੇਸ਼ਾ ਡਟ ਕੇ ਸਾਥ ਦਿੱਤਾ। ਇਹਨਾਂ ਨੇ ਵੀ ਜਦੋਂ 22 ਦੇ ਵਿੱਚ ਇਲੈਕਸ਼ਨ ਲੜੀ ਆ ਮੌੜ ਤੋਂ, ਇਹਨਾਂ ਨੇ ਸਾਨੂੰ ਉਸ ਵੇਲੇ ਸਮਰਥਨ ਦਿੱਤਾ ਸੀ।
ਇਹ ਸਮਰਥਨ ਕਹਿਣ ਦਾ ਮਤਲਬ ਵੀ
ਅਸੀਂ ਉਹੀ ਕਹਿ ਰਹੇ ਹਾਂ ਅਸੀਂ ਵੀ ਤੁਹਾਡਾ ਆਪਦਾ ਪਾਰਟੀ ਦਾ ਨਾਮ ਕੀ ਰਹੂਗਾ?
ਚੋਣ ਨਿਸ਼ਾਨ ਕਿਹੜੇ ਤੇ ਚੋਣ ਲੜੋਗੇ?
ਸਾਡਾ ਆਜ਼ਾਦ ਤੌਰ ਤੇ ਅਸੀਂ ਲੜ ਰਹੇ ਹਾਂ ਜੀ ਚੋਣ।
ਪਰ ਜਦੋਂ ਤੁਸੀਂ ਕਹਿ ਰਹੇ ਹੋ ਕਿ 2019 ਤੋਂ ਜਾਂ ਉਦੋਂ ਪਹਿਲਾਂ ਤੋਂ ਤੁਸੀਂ ਹਮਖਿਆਲੀ ਹੋ, ਤਾਂ ਤੁਸੀਂ ਪਾਰਟੀ 'ਚ ਸ਼ਾਮਲ ਨਹੀਂ ਹੋਏ, ਉਹਦੀ ਵਜ੍ਹਾ?
ਉਹ ਕੋਈ ਨਿੱਜੀ ਵਿਚਾਰ ਨੇ ਜੀ ਮੇਰੇ।
ਨਿੱਜੀ ਵਿਚਾਰ ਮਿਲਦੇ ਨਹੀਂ ਮਤਲਬ ਮਤਭੇਦ ਵੀ ਹੈ।
ਨਹੀਂ ਨਹੀਂ, ਵਿਚਾਰ ਮਿਲਦੇ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿਸੇ ਪਾਰਟੀ ਦੇ ਨਾਲ ਹੀ ਰਲ ਕੇ ਚੱਲਣਾ ਹੁੰਦਾ। ਬਹੁਤ ਪਾਰਟੀਆਂ ਗੱਠਜੋੜ 'ਚ ਵੀ ਆਉਂਦੀਆਂ ਨੇ, ਬਹੁਤ ਹੋਰ ਧਿਰਾਂ ਵੀ ਨੇ। ਜਿਵੇਂ ਕਿਸਾਨਾਂ ਨੇ ਵੀ ਉਸ ਵੇਲੇ ਸਾਡਾ ਸਹਿਯੋਗ ਕੀਤਾ ਸੀ। ਹੁਣ ਕਿਸਾਨ ਤਾਂ ਫਿਰ ਚੋਣ ਲੜਦੇ ਹੀ ਨਹੀਂ ਹੈਗੇ, ਵਿਚਾਰਧਾਰਾ ਸਾਡੀ ਕਿਸਾਨਾਂ ਨਾਲ ਵੀ ਰਲਦੀ ਹੈ।
ਠੀਕ ਹੈ, ਠੀਕ ਹੈ।
ਹੁਣ ਤੁਸੀਂ ਫਿਰ ਆਜ਼ਾਦ ਦੇ ਤੌਰ ਤੇ ਲੜ ਰਹੇ ਹੋ ਜੀ?
ਆਜ਼ਾਦ ਲੜ ਰਹੇ ਹਾਂ।
ਮਾਨ ਸਾਹਿਬ ਦਾ ਸਮਰਥਨ ਹੈ।
ਇਹਨਾਂ ਦਾ ਸਮਰਥਨ, ਅਸੀਂ ਸੰਗਰੂਰ ਚ ਇਹਨਾਂ ਨਾਲ।
ਮਾਨ ਸਾਹਿਬ, ਜਿਸ ਤਰ੍ਹਾਂ ਹੁੰਦਾ ਹੈ ਕਿ ਦੇਖਿਆ ਕਿ
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।